ਪੀਟੀਸੀ ਨਿਊਜ਼ ਤੇ ਭਾਰਤ, ਅਮਰੀਕਾ ਤੇ ਯੂਰਪ ਦੇ ਸਾਡੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਗਗਨਦੀਪ ਕੌਰ ਤੇ ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਖਾਸ ਖਬਰਾਂ ਦੇ ਨਾਲ। ਵਾਤਾਵਰਣ ਪ੍ਰੇਮੀ ਬਲਬੀਰ ਸਿੰਘ ਸੀਚੇਵਾਲ ਅੱਜ ਰੋਕਣਗੇ Kala Sanghia Drain. ਲਗਾਤਾਰ ਵਧਦੇ ਪ੍ਰਦੂਸ਼ਣ ਖਿਲਾਫ ਨਵੀਂ ਮੁਹਿੰਮ ਦਾ ਆਗਾਜ਼, ਹਜ਼ਾਰਾਂ ਹਮਾਇਤੀ ਦੇ ਰਹੇ ਨੇ ਸਾਥ। ਬੁਲੇਟਿਨ ਦਾ ਆਗਾਜ਼ ਕਰਦੇ ਹਾਂ। ਪੰਜਾਬ ਅਤੇ ਰਾਜਸਥਾਨ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮੁਹੱਈਆ ਕਰਵਾਉਣ ਦੇ ਮਕਸਦ ਨਾਲ ਪ੍ਰਸਿੱਧ ਵਾਤਾਵਰਣ ਪ੍ਰੇਮੀ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਅੱਜ ਤੋਂ ਇੱਕ ਨਵੀਂ ਮੁਹਿੰਮ ਵਿੱਢੀ ਹੈ। ਸੰਤ ਸੀਚੇਵਾਲ ਨੇ ਜਲੰਧਰ ਤੋਂ ਨਿਕਲਣ ਵਾਲੀ ਕਾਲਾ ਡਰੇਨ Kala Sanghia Drain ਨੂੰ ਪ੍ਰਦੂਸ਼ਣ ਮੁਕਤ ਕਰਨ ਦਾ ਬੀੜਾ ਚੁੱਕਿਆ ਹੈ। ਇਸ ਲਈ ਉਹਨਾਂ ਅੱਜ ਤੋਂ ਆਪਣੇ ਹਜ਼ਾਰਾਂ ਹਮਾਇਤੀਆਂ ਦੇ ਨਾਲ ਇਸ ਡਰੇਨ ਨੂੰ ਰੋਕਣ ਦਾ ਐਲਾਨ ਕੀਤਾ ਹੈ। ਇਸ ਸੰਬੰਧੀ ਵਧੇਰੇ ਜਾਣਕਾਰੀ ਦੇ ਲਈ ਸਿੱਧਾ ਚੱਲਦੇ ਹਾਂ ਜਲੰਧਰ, ਜਿੱਥੇ ਮੌਜੂਦ ਨੇ ਸਾਡੇ ਪੱਤਰਕਾਰ ਕੁਮਾਰ ਸੰਜੀਵ ਜੀ। ਕੁਮਾਰ, ਜੋ ਐਲਾਨ ਕੀਤਾ ਗਿਆ ਹੈ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ, ਕੀ ਉਸ ਦੇ ਤਹਿਤ ਕੰਮ ਸ਼ੁਰੂ ਹੋ ਚੁੱਕਾ ਹੈ?
ਜੀ, ਹੁਣੀ ਥੋੜੀ ਦੇਰ ਬਾਅਦ ਇਹ ਜਿਹੜਾ ਕਾਲਾ ਸੰਘੀਆਂ ਡਰੇਨ ਤੇ ਹੈ, ਜਿਸ 'ਚ ਪੋਲਿਊਟਿਡ ਪਾਣੀ ਹੈ, ਜਿਹੜਾ ਰਸਾਇਣ ਯੁਕਤ ਕੈਮੀਕਲ ਵਿੱਚ ਮਿਲੇ ਹੋਏ ਨੇ, ਉਹਨੂੰ ਰੋਕਣ ਲਈ ਬੰਨ ਲਾਉਣ ਦਾ ਕੰਮ ਇੱਥੇ ਸ਼ੁਰੂ ਹੋ ਜਾਏਗਾ।
ਜੀ।
ਸੰਗਤਾਂ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਪਹੁੰਚ ਚੁੱਕੀਆਂ ਹੈ ਸੰਤ ਸੀਚੇਵਾਲ ਦਾ ਸਾਥ ਦੇਣ ਦੇ ਲਈ ਔਰ ਕੁਝ ਹੀ ਦੇਰ ਬਾਅਦ ਇਹ ਕੰਮ ਇੱਥੇ ਸ਼ੁਰੂ ਹੋਣ ਵਾਲਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਸ ਤਰ੍ਹਾਂ ਸੰਗਤਾਂ ਵਿੱਚ ਉਤਸ਼ਾਹ ਹੈ। ਇਸ ਕਾਲਾ ਸੰਘੀਆਂ ਡਰੇਨ ਦੇ ਵਿੱਚ ਜਿਹੜਾ ਗੰਦਾ ਪਾਣੀ ਚੱਲ ਰਿਹਾ, ਉਹਨੂੰ ਰੋਕਿਆ ਜਾਵੇ ਤਾਂ ਕਿ ਜਿਹੜੀਆਂ ਇੱਥੇ ਬਿਮਾਰੀਆਂ ਆਲੇ ਦੁਆਲੇ ਦੇ ਪਿੰਡਾਂ ਵਿੱਚ ਫੈਲ ਰਹੀਆਂ ਨੇ, ਉਹ ਤੋਂ ਬਚਿਆ ਜਾ ਸਕੇ। ਸੰਗਤਾਂ 'ਚ ਪੂਰਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਤੁਸੀਂ ਦੇਖ ਸਕਦੇ ਹੋ ਡਰੇਨ ਦੇ ਇਹ ਕੰਢਾ ਹੈ, ਕੰਢੇ ਦੇ ਉੱਪਰ ਸੰਗਤਾਂ ਖੜੀਆਂ ਨੇ ਔਰ ਇੰਤਜ਼ਾਰ ਕਰ ਰਹੀਆਂ ਨੇ ਕਿ ਕਦੋਂ ਬਾਬਾ ਜੀ ਇਹਦੀ ਇਜਾਜ਼ਤ ਦੇਣ ਔਰ ਇਹ ਤੇ ਬੰਨ ਲਾ ਦਿੱਤਾ ਜਾਵੇ। ਔਰ ਪੂਰੇ ਹੀ ਉਤਸ਼ਾਹ ਦੇ ਨਾਲ ਇੱਥੇ ਇਹ ਰਾਜਸਥਾਨ ਤੋਂ ਵੀ ਇਹ ਕਾਲਾ ਸੰਘੀਆਂ ਦੇ ਡਰੇਨ ਦੇ ਆਸ-ਪਾਸ ਜਿਹੜੇ ਇਲਾਕੇ ਲੱਗਦੇ ਨੇ, ਪਿੰਡ ਲੱਗਦੇ, ਉੱਥੇ ਦੇ ਲੋਕ, ਇਹ ਤੋਂ ਇਲਾਵਾ ਇਹ ਮਾਲਵੇ ਦੇ ਲੋਕ, ਸਤਲੁਜ ਦੇ ਵਿੱਚ ਪਾਣੀ ਗਿਰਦਾ ਹੈ, ਇਹ ਉਹਦੇ ਲੋਕ, ਬਹੁਤ ਬਹੁਤ ਵੱਡੇ ਇਲਾਕੇ ਦੇ ਲੋਕ ਇੱਥੇ ਆ ਕੇ ਇਕੱਠੇ ਹੋਏ ਨੇ, ਜਿਹੜੇ ਕਿ ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਦਾ ਇਸ ਕੰਮ ਵਿੱਚ ਸਾਥ ਦੇ ਰਹੇ ਨੇ ਤਾਂ ਕਿ ਇਹ ਜਿਹੜਾ ਡਰੇਨ ਦੇ ਵਿੱਚ ਗੰਦਾ ਪਾਣੀ ਹੈ, ਇਹ ਸਾਫ਼ ਹੋ ਸਕੇ।
ਜੀ
ਜੀ।
ਜੀ ਕੁਮਾਰ, ਇਹ ਵੀ ਜਾਣਨਾ ਚਾਹਾਂਗੇ ਕਿ ਜਿਸ ਤਰ੍ਹਾਂ ਕਿ ਤੁਸੀਂ ਦੱਸਿਆ ਕਿ ਕਾਫੀ ਵੱਡੀ ਗਿਣਤੀ ਦੇ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ, ਰਾਜਸਥਾਨ ਤੋਂ ਵੀ ਲੋਕ ਪਹੁੰਚੇ ਹੋਏ ਨੇ ਇਸ ਮੁਹਿੰਮ ਦਾ ਸਾਥ ਦੇਣ ਦੇ ਲਈ, ਇਹ ਵੀ ਜਾਣਨਾ ਚਾਹਾਂਗੇ ਕਿ ਕਿੰਨੀ ਕੁ ਵੱਡੀ ਗਿਣਤੀ 'ਚ ਸਮਰਥਕ ਜੋ ਨੇ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਉੱਥੇ ਪਹੁੰਚੇ ਹੋਏ ਨੇ।
ਇੱਥੇ ਹਜ਼ਾਰਾਂ ਦੀ ਤਾਦਾਦ ਵਿੱਚ ਲੋਕ ਇੱਥੇ ਪਹੁੰਚੇ ਹੋਏ ਨੇ। ਤੁਸੀਂ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਕਿਸ ਤਰ੍ਹਾਂ ਉਤਸ਼ਾਹ ਹੈ, ਚਾਹੇ ਸੰਤ ਸਮਾਜ ਇੱਥੇ ਔਰ ਧਾਰਮਿਕ ਜਥੇਬੰਦੀਆਂ ਦੇ ਲੋਕ, ਆਲ ਇਲਾਕਾ ਨਿਵਾਸੀ ਇੱਥੇ ਇੱਥੇ ਪਹੁੰਚੇ ਹੋਏ ਨੇ ਤਾਂ ਕਿ ਇਹ ਗੰਦਾ ਪਾਣੀ ਇੱਥੇ ਰੋਕਿਆ ਜਾ ਸਕੇ ਔਰ ਉਸ ਤੋਂ ਬਾਅਦ ਇਹਦੇ 'ਚ ਸਾਫ਼ ਪਾਣੀ ਛੱਡਿਆ ਜਾਵੇ। ਮੈਂ ਇੱਥੇ ਵੀ ਦੱਸ ਦੇਣਾ ਚਾਹੁੰਦਾ ਕਿ ਇੱਥੇ ਜ਼ਿਲ੍ਹਾ ਪ੍ਰਸ਼ਾਸਨ ਦੇ ਲੋਕ ਹੁਣ ਆਏ ਸੀ, ਜਿਨ੍ਹਾਂ ਨੇ ਇੱਥੇ ਬਾਬਾ ਜੀ ਨਾਲ ਮੀਟਿੰਗ ਕੀਤੀ ਹੈ ਔਰ ਵਿਸ਼ਵਾਸ ਦਿਵਾਇਆ ਹੈ ਕਿ ਇਹ ਕੰਮ ਜਲਦੀ ਕਰ ਦਿੱਤਾ ਜਾਏਗਾ। ਜਿਹੜੀ ਕਿ ਇੱਥੇ ਪੋਲਿਊਟਡ ਪਾਣੀ ਇੱਥੇ ਫੈਕਟਰੀਆਂ ਦਾ ਡਿੱਗ ਰਿਹਾ ਹੈ ਲੈਦਰ ਕੰਪਲੈਕਸ ਦਾ, ਉਹਨਾਂ ਦੀ ਜਾਂਚ ਕੀਤੀ ਜਾਏਗੀ। ਜੇ ਫੈਕਟਰੀਆਂ ਨੂੰ ਬੰਦ ਕਰਨ ਦੀ ਲੋੜ ਪਈ ਤੇ ਉਹ ਫੈਕਟਰੀਆਂ ਬੰਦ ਵੀ ਕਰ ਦਿੱਤੀਆਂ ਜਾਣਗੀਆਂ। ਇਸ ਤੋਂ ਇਲਾਵਾ ਜਿੰਨਾ ਕੈਂਸਰ ਦੇ ਜਿਹੜੇ ਪੇਸ਼ੈਂਟ ਨੇ ਜਾਂ ਜਿਹੜੀਆਂ ਗੰਭੀਰ ਬਿਮਾਰੀਆਂ ਨਾਲ ਇੱਥੇ ਮਰੀਜ਼ ਬਣ ਚੁੱਕੇ ਨੇ ਇਸ ਕਾਲੀ ਵਹੀਂ ਕਰਕੇ, ਉਹਨਾਂ ਉਹਨਾਂ ਦਾ ਇਲਾਜ ਵੀ ਪੰਜਾਬ ਸਰਕਾਰ ਕਰੇ, ਇਸ ਲਈ ਇੱਕ ਲਿਸਟ ਮੰਗੀ ਗਈ ਹੈ ਬਾਬਾ ਜੀ ਕੋਲੋਂ ਪ੍ਰਸ਼ਾਸਨ ਵੱਲੋਂ, ਤਾਂ ਕਿ ਉਹ ਪੰਜਾਬ ਸਰਕਾਰ ਨੂੰ ਭੇਜੀ ਜਾ ਸਕੇ ਔਰ ਇਹਦਾ ਇਹਦਾ ਉਹਨਾਂ ਦਾ ਇਲਾਜ ਕਰਾਇਆ ਜਾ ਸਕੇ। ਜੀ
ਜੀ ਕੁਮਾਰ, ਲਗਾਤਾਰ ਇੱਥੇ ਬਣੇ ਰਹਿਣਾ, ਅਸੀਂ ਤੁਹਾਡੇ ਕੋਲੋਂ ਜਾਣਕਾਰੀਆਂ ਲੈਂਦੇ ਰਹਾਂਗੇ। ਫਿਲਹਾਲ ਦਰਸ਼ਕਾਂ ਨੂੰ ਦੱਸ ਦਈਏ ਕਿ ਸੰਤ ਬਲਬੀਰ ਸਿੰਘ ਸੀਚੇਵਾਲ ਨੇ ਮੁਹਿੰਮ ਵਿੱਢੀ ਹੈ ਜੋ ਕਿ Kala Sanghia Drain ਦੇ ਬੰਨ ਨੂੰ ਰੋਕਣ ਦੇ ਲਈ, ਤਾਂ ਜੋ ਕਿਉਂਕਿ ਇਸ ਦਾ ਕੈਮੀਕਲ ਯੁਕਤ ਜੋ ਪਾਣੀ ਹੈ ਪੰਜਾਬ ਦੇ ਨਾਲ ਨਾਲ ਰਾਜਸਥਾਨ ਦੇ ਲੋਕਾਂ ਨੂੰ ਵੀ ਕਾਫੀ ਪ੍ਰਭਾਵਿਤ ਕਰ ਰਿਹਾ ਹੈ। ਤੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਗੱਲ ਕਰੇ ਤਾਂ ਉਹਨਾਂ ਨੇ ਵੀ ਜਾਂਚ ਦਾ ਭਰੋਸਾ ਦਿੱਤਾ ਹੈ ਕਿ ਕਿਸ ਤਰ੍ਹਾਂ ਜਾਂਚ ਕੀਤੀ ਜਾਏਗੀ ਤੇ ਉਸ ਤੋਂ ਬਾਅਦ ਹੀ ਇਹ ਕੈਮੀਕਲ ਯੁਕਤ ਪਾਣੀ ਹੈ, ਇਸ ਇਸ ਦੇ ਨਾਲ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਪੇਸ਼ ਨਾ ਆਏ, ਇਸ ਤਰ੍ਹਾਂ ਦੇ ਪੁਖਤਾ ਪ੍ਰਬੰਧ ਕੀਤੇ ਜਾਣਗੇ। ਤੇ ਇੱਕ ਵਾਰ ਫਿਰ ਤੋਂ ਲੈ ਚੱਲਦੇ ਹਾਂ ਤੁਹਾਨੂੰ ਸਿੱਧਾ ਜਲੰਧਰ, ਜਿੱਥੇ Kala Sanghia Drain ਤੇ ਕੰਮ ਜੋ ਬੰਨ ਬਣਾਉਣ ਦਾ ਕੰਮ ਜੋ ਹੈ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਸ਼ੁਰੂ ਹੋ ਚੁੱਕਾ ਹੈ।
ਹੈ ਬੰਨ ਬਣਾ ਦੇਣਾ ਵੱਡਾ ਉਹਨਾਂ ਨੇ ਚੌੜਾ, ਵੇਖਿਓ ਸਹੀ ਤੁਸੀਂ, ਏਦਾਂ ਹੀ ਲੱਗ ਜਾਣਾ ਪੂਰਾ ਦਾ ਪੂਰਾ ਹੀ। ਉਹ ਪੂਰੀ ਸੰਗਤਾਂ ਆਉਂਦੀਆਂ ਨਹੀਂ ਨਾਲ ਉਧਰ ਨਾ ਨਾ ਪਿੱਛੋਂ। ਓਏ ਬਾਬਾ ਜੀ ਪਿੱਛੇ ਪਿੱਛੇ ਥੋੜਾ ਜਿਹਾ ਪਿੱਛੇ ਪਿੱਛੇ, ਹਾਂ ਉਧਰ ਨਹੀਂ, ਉਧਰ ਉਧਰ ਚਲੇ ਜਾਓ, ਫੋਟੋ ਆਣੀ, ਉਧਰ ਆ ਜਾਓ।
ਸੋ ਦੇਖਿਆ ਸਾਡੇ ਦਰਸ਼ਕਾਂ ਨੇ ਕਿ ਪੂਰੇ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਕੰਮ ਚੱਲ ਰਿਹਾ ਹੈ। ਇੱਕ ਵਾਰ ਫਿਰ ਤੋਂ ਦੱਸ ਦਈਏ ਕਿ Kala Sanghia Drain ਦੇ ਵਿੱਚ ਕੈਮੀਕਲ ਯੁਕਤ ਜੋ ਹੈ ਸਾਰਾ ਪਾਣੀ ਹੈ, ਜਿਸ ਦੇ ਕਰਕੇ ਨਾ ਸਿਰਫ ਸੂਬੇ ਦੇ ਲੋਕਾਂ ਨੂੰ ਸਗੋਂ ਨਾਲ ਦੇ ਰਾਜਸਥਾਨ ਦੇ ਸੂਬੇ ਨੂੰ ਵੀ ਭਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੋਂ ਦੇ ਲੋਕ ਕਾਫੀ ਪਰੇਸ਼ਾਨ ਨੇ। ਚਾਰ ਜ਼ਿਲ੍ਹਿਆਂ ਦੇ ਤਕਰੀਬਨ ਲੋਕ ਜੋ ਨੇ ਇਸ ਕਾਲੇ ਗੰਦੇ ਪਾਣੀ ਤੋਂ ਜੋ ਨੇ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਨੇ, ਜਿਸ ਦੇ ਚਲਦਿਆਂ ਹੀ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਇਸ ਮੁਹਿੰਮ ਦਾ ਆਗਾਜ਼ ਕੀਤਾ ਗਿਆ।